ਲੋਹੜੀ ਵਾਲੇ ਦਿਨ ਵਿਆਹੁਤਾ ਨੇ ਚੁੱਕਿਆ ਖੌਫਨਾਕ ਕਦਮ।
ਉਹਨੇ ਬੰਦੇ ਨੇ ਭਾਜੀ ਇੰਨਾ ਕੁ ਤੰਗ ਕੀਤਾ ਸਾਡੀ ਭੈਣ ਨੂੰ, ਅੱਕ ਕੇ ਉਹਨੇ ਕਦਮ ਚੁੱਕਿਆ ਇਹ ਵਾਲਾ ਜੀ। ਠੀਕ ਹੈ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਉਹ ਬਹੁਤ ਜ਼ਿਆਦਾ ਅੱਕ ਗਈ ਸੀ। ਮੇਰੇ ਹਿਸਾਬ ਨਾਲ 7 ਕਿ 8 ਸਾਲ ਹੋ ਗਏ ਨਾ ਝਗੜਾ ਚੱਲਦੇ ਨੂੰ। ਕੁੜੀ ਅਸੀਂ ਭੈਣ ਲੈ ਆਉਂਦੇ ਸੀ, 2 ਸਾਲ ਸਾਡੇ ਕੋਲ ਰਹਿੰਦੀ ਸੀ, ਚਾਚਾ ਜੀ ਨੇ ਸਾਰਾ ਖਰਚਾ ਕਰਦੇ ਸੀ ਨਿਆਣਿਆਂ ਦਾ। ਉਹ ਫੇਰ ਆਉਂਦਾ ਸੀ, ਫੇਰ ਮਨਾ ਕੇ ਆਪਣੇ ਭੈਣ ਭਰਾ ਲੈ ਜਾਂਦਾ ਸੀ।
ਪਤੀ, ਭੈਣ ਅਤੇ ਭਰਜਾਈ ਤੋਂ ਤੰਗ ਆ ਕੇ ਜੀਵਨ ਲੀਲਾ ਕੀਤੀ ਸ*ਮਾਪਤ।
ਤੇ ਕੁਝ ਸਾਲਾਂ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ, ਇੱਦਾਂ ਥੋੜ੍ਹਾ ਥੋੜ੍ਹਾ ਕਦੀ ਮੰਨ ਜਾਂਦੇ ਸੀ, ਕਦੀ ਇੱਦਾਂ ਕੁਛ, ਕਦੀ ਰਾਜ਼ੀਨਾਮਾ ਹੋ ਗਿਆ, ਕਦੀ ਚੱਲ ਗਏ। ਤੇ ਕੱਲ੍ਹ ਅਚਾਨਚੱਕ ਹੀ ਸਾਨੂੰ 10 ਵਜੇ ਫੋਨ ਆਇਆ ਵੀ ਇਹਨੇ ਜ਼ਹਿਰੀਲੀ ਜਿਹੜੀ ਗੋਲੀ ਖਾ ਲਈ।
ਦੋ ਬੱਚਿਆਂ ਦੇ ਸਿਰ ਤੋਂ ਉੱਠਿਆ ਮਾਂ ਦਾ ਸਾਇਆ।
ਉਹਦੇ ਘਰਦਿਆਂ ਨੇ ਬਿਆਨ ਲਿਖਾਏ ਆ ਵੀ ਜਿਹੜਾ ਹੈਗਾ ਵਾ ਇਹਦਾ ਪਤੀ ਮਨਤਾਜ ਸਿੰਘ ਜੀ ਇਹਦੀ ਕੁੱਟਮਾਰ ਕਰਦਾ ਸੀ, ਸ਼ੁਰੂ ਤੋਂ ਨਹੀਂ ਬਣਦੀ ਇਹਨਾਂ ਦੀ ਆਪਸ ਵਿੱਚ ਤੇ ਉਹਨੇ ਇਸੇ ਦੁੱਖੋਂ ਜਿਹੜੀ ਆ ਦਵਾਈ ਖਾ ਲਈ, ਉਹਦੀ ਮੌਤ ਹੋ ਗਈ ਹੈ।
ਔਰਤ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਗਵਾਈ ਆਪਣੀ ਜਾਨ।
ਪੀ ਖਾ ਕੇ ਕੁੱਟਦਾ ਸਾਡੀ ਭੈਣ ਨੂੰ। ਠੀਕ ਹੈ ਜੀ, ਝਗੜਾ ਨਾਲ ਕੱਲ੍ਹ ਸੂਟ ਮੰਗਿਆ ਉਹਨੇ, ਕਹਿੰਦਾ ਸੂਟ ਤੇਰੇ ਅੱਗੇ ਕਫਨ ਘੱਟ ਵਾ, ਸੂਟ ਨਹੀਂ, ਸੂਟ ਤੋਂ ਲੜਾਈ ਹੋਈ ਆ।
ਪੁਲਿਸ ਨੇ ਮ੍ਰਿਤਕਾ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪਤੀ ਖਿਲਾਫ ਮਾਮਲਾ ਕੀਤਾ ਦਰਜ।
ਗੁੱਡੀ ਦਾ ਕਹਿਣਾ ਇਹ ਵੀ ਇਹ ਡਰਿੰਕ ਕਰਕੇ ਜਿਹੜਾ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। TARN TARAN ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦੇ ਜਿੱਥੇ ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ ਅਤੇ ਉੱਥੇ ਹੀ ਇੱਕ ਵਿਆਹੁਤਾ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਦੱਸਿਆ ਜਾ ਰਿਹਾ ਕਿ ਇਸ ਦੇ ਵੱਲੋਂ ਭੈਣ, ਪਤੀ ਅਤੇ ਭਰਜਾਈ ਤੋਂ ਤੰਗ ਆ ਕੇ ਇਸ ਦੋ ਬੱਚਿਆਂ ਦੀ ਮਾਂ ਦੇ ਵੱਲੋਂ ਆਪਣੀ ਜੀਵਨ ਲੀਲਾ ਜਿਹੜੀ ਹੈ ਸ*ਮਾਪਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਅਕਸਰ ਹੀ ਘਰੇਲੂ ਕਲੇਸ਼ ਤੋਂ ਤੰਗ ਪਰੇਸ਼ਾਨ ਰਹਿੰਦੀ ਸੀ, ਜਿਸ ਦੇ ਚਲਦਿਆਂ ਇਸ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਇਸ ਦੇ ਵੱਲੋਂ ਸ*ਮਾਪਤ ਕਰ ਲਈ ਗਈ ਹੈ। ਉੱਥੇ ਹੀ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਤੇ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੀ ਧੀ ਨੂੰ ਇਹਨਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ ਜਿਸ ਦੇ ਚਲਦਿਆਂ ਸਾਡੀ ਧੀ ਨੇ ਮਜਬੂਰ ਹੋ ਕੇ ਇਹ ਕਦਮ ਚੁੱਕਿਆ। ਦੱਸਿਆ ਜਾ ਰਿਹਾ ਕਿ ਇਹ ਦੋ ਬੱਚਿਆਂ ਦੀ ਮਾਂ ਹੈ। ਉੱਥੇ ਹੀ ਪੇਕੇ ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੀ ਧੀ ਨੂੰ ਅਕਸਰ ਹੀ ਇਹ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ, ਅੱਕ ਕੇ ਸਾਡੀ ਧੀ ਨੂੰ ਮਜਬੂਰ ਹੋ ਕੇ ਇਹ ਜਿਹੜਾ ਕਦਮ ਚੁੱਕਣਾ ਪਿਆ। ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਿਤਾ ਦੇ ਦਿੱਤੇ ਬਿਆਨਾਂ ਤੇ ਪਤੀ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਹੈ ਦਰਜ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਸ ਪਰਿਵਾਰ ਨੂੰ ਇਨਸਾਫ ਮਿਲਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਸਾਡਾ ਜਮਾਲਪੁਰ ਪਿੰਡ ਆ ਮੇਰਾ, ਮੇਰੇ ਚਾਚਾ ਜੀ ਨੇ, ਉਹਨੇ ਬੰਦੇ ਨੇ ਭਾਜੀ ਇੰਨਾ ਕੁ ਤੰਗ ਕੀਤਾ ਸਾਡੀ ਭੈਣ ਨੂੰ, ਅੱਕ ਕੇ ਉਹਨੇ ਕਦਮ ਚੁੱਕਿਆ ਇਹ ਵਾਲਾ ਜੀ। ਠੀਕ ਹੈ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਉਹ ਬਹੁਤ ਜ਼ਿਆਦਾ ਅੱਕ ਗਈ ਸੀ। ਮੇਰੇ ਹਿਸਾਬ ਨਾਲ 7 ਕਿ 8 ਸਾਲ ਹੋ ਗਏ ਨਾ ਝਗੜਾ ਚੱਲਦੇ ਨੂੰ। ਕੁੜੀ ਅਸੀਂ ਭੈਣ ਲੈ ਆਉਂਦੇ ਸੀ, 2 ਸਾਲ ਸਾਡੇ ਕੋਲ ਰਹਿੰਦੀ ਸੀ, ਚਾਚਾ ਜੀ ਨੂੰ ਸਾਰਾ ਖਰਚਾ ਕਰਦੇ ਸੀ ਨਿਆਣਿਆਂ ਦਾ। ਉਹ ਫੇਰ ਆਉਂਦਾ ਸੀ, ਫੇਰ ਮਨਾ ਕੇ ਆਪਣੇ ਭੈਣ ਭਰਾ ਲੈ ਜਾਂਦਾ ਸੀ। ਬੜਾ ਝਗੜਾ ਹੋਇਆ ਇਹਨਾਂ ਦਾ, ਪਰ
ਝਗੜਾ ਕਿਸ ਗੱਲ ਤੋਂ ਸੀ?
ਝਗੜਾ ਜੀ ਉਹ ਪੈਸਾ ਧੇਲਾ ਮੰਗਦਾ ਸੀ ਜੀ, ਪੀ ਖਾ ਕੇ ਕੁੱਟਦਾ ਸਾਡੀ ਭੈਣ ਨੂੰ।
ਪੀ ਖਾ ਕੇ ਖਾਤਾ ਮੰਗਦਾ।
ਠੀਕ ਹੈ ਜੀ। ਝਗੜਾ ਨਾਲ ਕੱਲ੍ਹ ਸੂਟ ਮੰਗਿਆ ਉਹਨੇ, ਕਹਿੰਦਾ ਸੂਟ ਤੇਰੇ ਅੱਗੇ ਕਫਨ ਘੱਟ ਵਾ, ਸੂਟ ਨਹੀਂ, ਸੂਟ ਤੋਂ ਲੜਾਈ ਹੋਈ ਆ। ਠੀਕ ਹੈ ਜੀ। ਤੇ
ਉਹ ਪੈਸਿਆਂ ਦੀ ਮੰਗ ਮੁੰਗ ਕਰਦਾ ਸੀ?
ਪੈਸਾ ਦਾਜ ਦੀ ਮੰਗ ਕਰਦਾ ਸੀ ਜੀ।
ਕੀ ਨਾਂ ਸੀ ਉਹਨਾਂ ਕੁੜੀ ਦਾ?
ਤੇ ਕੁਲਬੀਰ ਕੌਰ ਜੀ।
ਜਿਹੜਾ ਤੁਹਾਡਾ ਭਾਈ ਆ, ਉਹਦਾ ਕੀ ਨਾਮ?
ਉਹਦਾ ਨਾਮ ਮਨਤਾਜ ਸਿੰਘ ਹੈ ਜੀ।
ਪੁਲਿਸ ਨੇ ਕਾਰਵਾਈ ਕੀਤੀ ਸੀ?
ਪੁਲਿਸ ਨੂੰ ਕਾਰਵਾਈ ਕੱਲ੍ਹ ਲੈ ਗਏ ਆ ਜੀ, ਰਿਪੋਰਟ ਦੇ ਦਿੱਤੀ ਆ। ਤੇ ਬਾਕੀ ਅਸੀਂ ਤਾਂ ਇਹੋ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਹਾਂਜੀ।
ਕੀ ਆਏ?
ਇਹ ਭਾਜੀ ਮੇਰੇ ਚਾਚਾ ਜੀ ਦੀ ਬੇਟੀ ਸੀ ਕੁਲਵੀਰ ਕੌਰ, 12-13 ਸਾਲ ਹੋ ਗਏ ਸੀ, ਰਿਸ਼ਤਾ ਮੈਂ ਹੀ ਕਰਵਾਇਆ ਸੀ ਵਿਆਹ ਨੂੰ। ਤੇ ਕੁਝ ਸਾਲਾਂ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ, ਇੱਦਾਂ ਥੋੜ੍ਹਾ ਥੋੜ੍ਹਾ ਕਦੀ ਮੰਨ ਜਾਂਦੇ ਸੀ, ਕਦੀ ਇੱਦਾਂ ਕੁਛ, ਕਦੀ ਰਾਜ਼ੀਨਾਮਾ ਹੋ ਗਿਆ, ਕਦੀ ਚੱਲ ਗਏ। ਤੇ ਕੱਲ੍ਹ ਅਚਾਨਚੱਕ ਹੀ ਸਾਨੂੰ 10 ਵਜੇ ਫੋਨ ਆਇਆ ਵੀ ਇਹਨੇ ਜ਼ਹਿਰੀਲੀ ਜਿਹੜੀ ਗੋਲੀ ਖਾ ਲਈ ਹੈ।
ਕੀ ਕਾਰਵਾਈ ਕਰਨਾ ਚਾਹੁੰਦੇ ਜੀ?
ਕਾਰਵਾਈ ਭਾਜੀ, ਦੋ ਬੱਚੇ ਆ, ਉਹਨਾਂ ਵਾਸਤੇ ਇਨਸਾਫ ਦੀ ਮੰਗ ਕਰਦੇ ਆ ਕਿ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਕੋਈ ਪਰਵਰਿਸ਼ ਚੰਗੀ ਹੋ ਸਕੇ, ਕਾਨੂੰਨ ਇਨਸਾਫ ਦੇਵੇ। ਕੋਈ ਵੀ ਇਹਨਾਂ ਦਾ ਪਿੱਛੇ ਹੈ ਨਹੀਂ ਆ, ਸਿਰਫ ਮਾਂ ਨਾਨਾ ਨਾਨੀ ਆ, ਉਹ ਵੀ ਬਹੁਤ ਬਿਮਾਰ ਵਾ, ਅਟੈਕ ਹੋ ਚੁੱਕੀ ਉਹਨਾਂ ਨੂੰ ਕਾਫੀ ਜ਼ਿਆਦਾ, ਬੁੱਲਾ ਪਿਆ ਹੋਇਆ ਵਾ ਨਾਨੀ ਨੂੰ ਵੀ, ਤੁਰਨ ਫਿਰਨ ਤੋਂ ਵੀ ਬਹੁਤਾ ਸਮਰੱਥ ਵਾ।
ਕਾਰਨ ਕੀ ਲੜਾਈ ਕਿਸ ਕਰਨਾ ਰਹੀ ਹੈ?
ਦੇਖੋ ਜੀ, ਇਹ ਇਹਨਾਂ ਦਾ ਘਰੇਲੂ ਕਹਿ ਸਕਦੇ ਕਲੇਸ਼ ਚੱਲਦਾ ਕਦੋਂ ਦਾ, ਕਦੀ ਲੜ ਪੈਂਦੇ, ਦੱਸਦੇ ਨਹੀਂ ਪਰਸਨਲ ਕੋਈ ਗੱਲ, ਨਿੱਕੀ ਮੋਟੀ ਗੱਲ ਤੇ ਵੀ। ਪ੍ਰਾਹੁਣਾ ਗੁੱਡੀ ਦਾ ਕਹਿਣਾ ਇਹ ਵੀ ਇਹ ਡਰਿੰਕ ਕਰਕੇ ਜਿਹੜਾ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ।
ਕੀ ਨਾਂ ਕੁੜੀ ਦੇ ਮਰਨ ਵਾਲੀ ਦਾ?
ਕੁਲਵੀਰ ਕੌਰ।
ਇਹ ਕਿੱਥੇ ਵਿਆਹੀ ਸੀ?
ਇਹ ਝੰਡੇਰ ਪਿੰਡ ਹੈ ਜੀ, ਆ ਤਰਨਤਾਰਨ ਦੇ ਨਾਲ।
ਠੀਕ, ਓਕੇ।
ਇਹ ਸਾਨੂੰ ਕੱਲ੍ਹ ਇੱਕ 2-2:30 ਵਜੇ ਦੇ ਟਾਈਮ ਨਾਲ ਇੱਕ ਟੈਲੀਫੋਨ ਆਇਆ ਅੰਮ੍ਰਿਤਸਰ ਤੋਂ, ਨਿਊ ਲਾਈਫ ਹਸਪਤਾਲ ਮਜੀਠਾ ਰੋਡ ਅੰਮ੍ਰਿਤਸਰ ਤੋਂ। ਕੁਲਬੀਰ ਕੌਰ ਪਤਨੀ ਮਨਤਾਜ ਸਿੰਘ ਵਾਸੀ ਝੰਡੇਰ ਜਿਹੜੀ ਉਹਨੇ ਦਵਾਈ ਖਾਧੀ ਸੀ ਜ਼ਹਿਰੀਲੀ ਤੇ ਉਹਦੇ ਕਰਕੇ ਉਹਦੀ ਜਿਹੜੀ ਮੌਤ ਹੋ ਗਈ ਹੈ। ਤੇ ਉੱਥੇ ਇਲਾਜ ਵਾਸਤੇ ਲੈ ਕੇ ਗਏ ਸੀ ਤੇ ਉੱਥੋਂ ਫਿਰ ਡੈੱਡ ਬੋਡੀ ਲੈ ਕੇ ਆਏ ਆ ਇੱਥੇ ਸਿਵਲ ਹਸਪਤਾਲ TARN TARAN. ਉਹਦਾ ਪੋਸਟਮਾਰਟਮ ਹੋ ਰਿਹਾ ਵਾ। ਉਹਦੇ ਘਰਦਿਆਂ ਨੇ ਬਿਆਨ ਲਿਖਾਏ ਆ ਵੀ ਜਿਹੜਾ ਹੈਗਾ ਵਾ ਇਹਦਾ ਪਤੀ ਮਨਤਾਜ ਸਿੰਘ ਹੀ ਇਹਦੀ ਕੁੱਟਮਾਰ ਕਰਦਾ ਸੀ, ਸ਼ੁਰੂ ਤੋਂ ਨਹੀਂ ਬਣਦੀ ਇਹਨਾਂ ਦੀ ਆਪਸ ਵਿੱਚ।
ਜੀ।
ਤੇ ਉਹਨੇ ਇਸੇ ਦੁੱਖੋਂ ਜਿਹੜੀ ਆ ਦਵਾਈ ਖਾ ਲਈ, ਉਹਦੀ ਮੌਤ ਹੋ ਗਈ ਹੈ।
ਤੇ ਸਰ, ਇਹ ਜਿਹੜਾ ਦੱਸਣ ਦੇ ਕਿ ਇਹ ਕੋਈ ਬੱਚੇ ਪਰਿਵਾਰ ਚ ਕਿੰਨੇ ਹੈਗੇ ਕੀ ਸਰ?
ਇਹਦਾ ਬੇਟਾ ਵਾ ਜੀ ਇੱਕ ਕੋਈ 11 ਕੁ ਸਾਲ ਦਾ ਤੇ 13 ਕੁ ਸਾਲ ਦੀ ਲੜਕੀ ਆ, 14 ਕੁ ਸਾਲ ਨੂੰ ਇਹਦੇ ਵਿਆਹ ਨੂੰ ਹੋਏ ਆ।
ਤੇ ਸਰ, ਜਿਹੜੇ ਉਹਦਾ ਹਸਬੈਂਡ ਸੀ, ਕੀ ਉਹ ਘਰ ਵਾ ਕਿ ਫਰਾਰ ਹੈ ਜੀ?
ਨਹੀਂ, ਉਹ ਫਰਾਰ ਹੋ ਗਿਆ ਸੀ ਉਦੋਂ ਹੀ। ਉਹਨੇ ਜਦੋਂ ਉੱਥੇ ਐਡਮਿਟ ਕਰਾਈ ਆ, ਉਦੋਂ ਉੱਥੋਂ ਭੱਜ ਗਿਆ।
ਉਦੋਂ ਭੱਜ ਗਿਆ। ਸਰ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਨਾ ਤਾਰਾ?
ਆਪਾਂ ਮੁਕੱਦਮਾ ਨੰਬਰ 9 108 35 BNS ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ।
ਸਰ, ਉਹਦੀ ਤਫਤੀਸ਼ ਕੀਤੀ ਜਾ ਰਹੀ, ਲੱਭ ਰਿਹਾ ਕਿਤੇ?
ਅਜੇ ਤੇ ਆ ਪੋਸਟਮਾਰਟਮ ਕਰਵਾ ਕੇ ਤੇ ਉਹਦੇ ਰੇਡ ਰੂਟ ਕੀਤਾ, ਪਰ ਘਰ ਨਹੀਂ ਗਾ ਹੈਗਾ ਉਹ, ਉਦੋਂ ਭੱਜ ਗਿਆ। ਬੱਚੇ ਜਿਹੜੇ ਆ ਉਹਦੇ ਦੋਨੋਂ ਹੀ ਆ, ਉਹ ਇਹਨਾਂ ਦੇ ਲੜਕੀ ਦੇ ਮਾਂ ਪਿਓ ਦੇ ਕੋਲ ਹੈ।